ਜਪੁਜੀ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਭਾਵ ਜਦੋਂ ਸ੍ਰਿਸ਼ਟੀ ਦੇ ਵਿੱਚ ਪਰਮਾਤਮਾ ਨੇ ਧਰਤੀ ਨੂੰ ਜਨਮ ਦਿੱਤਾ, ਧਰਤੀ ਚੋਂ ਪ੍ਰਕਿਰਤੀ ਨੇ ਜਨਮ ਲਿਆ, ਪ੍ਰਕਿਰਤੀ ਤੋਂ ਪਸ਼ੂਆਂ, ਪੰਛੀਆਂ, ਅਨੇਕਾਂ ਹੀ ਜਾਨਵਰਾਂ ਨੇ ਜਨਮ ਲਿਆ। ਜਿਸ ਦੀ ਸਿਰਮੌਰ ਜਾਤੀ ਜੋ ਉੱਭਰ ਕੇ ਆਈ, ਉਸ ਨੂੰ ਕਹਿੰਦੇ ਨੇ ਮਾਨੁਸ਼, ਮਾਨੁਖ, ਇਨਸਾਨ। ਇਨਸਾਨ ਇਸ ਸ੍ਰਿਸ਼ਟੀ ਦੇ ਵਿੱਚ ਸਭ ਤੋਂ ਸਰਵੋਤਮ ਹੈ। ਇਨਸਾਨ ਇਸ ਤਰ੍ਹਾਂ ਦੀ ਸੋਚ ਰੱਖਦਾ, ਉਹ ਚੰਗਾ ਵੀ ਕਰ ਸਕਦਾ, ਮਾੜਾ ਵੀ ਕਰ ਸਕਦਾ, ਉਹ ਪਿਆਰ ਵੀ ਕਰ ਸਕਦਾ, ਨਫ਼ਰਤ ਵੀ ਕਰ ਸਕਦਾ, ਕਿਉਂਕਿ ਮਨ ਦੇ ਅੰਦਰ ਇਸ ਤਰ੍ਹਾਂ ਦੀ ਸ਼ਕਤੀ ਮਾਲਕ ਨੇ ਪਾਈ ਹੈ। ਪਰ ਇੱਕ ਗੱਲ ਵਿਚਾਰਨ ਵਾਲੀ ਆ ਕਿ ਫਲ ਉਸੇ ਮੁਤਾਬਕ ਹੀ ਮਿਲਦਾ ਹੈ। ਜੇ ਅਸੀਂ ਨਫ਼ਰਤ ਕਰਦੇ ਹਾਂ, ਉਹਦਾ ਫਲ ਨਫ਼ਰਤ ਹੀ ਆ। ਜੇ ਪਿਆਰ ਕਰਦੇ, ਉਹਦਾ ਫਲ ਪਿਆਰ ਹੀ ਹੈ। ਇਸ ਕਰਕੇ ਪ੍ਰਕਿਰਤੀ ਸਾਡੀ ਮੁੱਢਲੀ ਦੇਣ ਹੈ, ਪ੍ਰਕਿਰਤੀ ਸਾਡਾ ਜੀਵਨ ਦਾ ਮੁੱਢਲਾ ਅੰਗ ਹੈ। ਇਸ ਕਰਕੇ ਜ਼ਿੰਦਗੀ ਨਾਲੋਂ ਵੀ ਵੱਧ ਕੇ ਪ੍ਰਕਿਰਤੀ ਨਾਲ ਪਿਆਰ ਕਰਨਾ ਚਾਹੀਦਾ। ਧੰਨਵਾਦ ਜੀ।